ਲੋਹੇ ਦੇ ਕਿੱਲਾਂ ਜਿਹੜੀਆਂ ਹਰਿਆਣੇ ਬੈਰੀਕੇਡ ਤੇ ਲੱਗੀਆਂ ਸੀ, ਪੱਟ ਕੇ ਲੈ ਕੇ ਆਏ ਨੇ, ਤਾਂ ਕੀ ਕਹਿਣਾ ਚਾਹੁੰਦੇ ਬਾਈ ਜੀ ਤੁਸੀਂ?
ਬਹੁਤ ਸਵਾਦ ਆਇਆ ਪੱਟਣ ਨੂੰ, ਜਿੱਤ ਕੇ ਜਾਵਾਂਗੇ, ਦਿੱਲੀ ਜਾਣਾ ਹੀ ਜਾਣਾ ਆ।
ਜਾਣਾ ਹੀ ਜਾਣਾ, ਚਾਹੇ ਜੋ ਮਰਜ਼ੀ ਹੋ ਜਾਵੇ ਬਾਈ। ਲੋਹੇ ਦੇ ਕਿੱਲਾਂ ਜਿਹੜੀਆਂ ਹਰਿਆਣੇ ਬੈਰੀਕੇਡ ਤੇ ਲੱਗੀਆਂ ਸੀ, ਪੱਟ ਕੇ ਲੈ ਕੇ ਆਏ ਨੇ, ਤਾਂ ਕੀ ਕਹਿਣਾ ਚਾਹੁੰਦੇ ਬਾਈ ਜੀ ਤੁਸੀਂ?
ਬਹੁਤ ਸਵਾਦ ਆਇਆ ਪੱਟਣ ਨੂੰ, ਜਿੱਤ ਕੇ ਜਾਵਾਂਗੇ, ਦਿੱਲੀ ਜਾਣਾ ਹੀ ਜਾਣਾ ਆ।
ਜਾਣਾ ਹੀ ਜਾਣਾ, ਚਾਹੇ ਜੋ ਮਰਜ਼ੀ ਹੋ ਜਾਵੇ ਬਾਈ। ਲੋਹੇ ਦੇ ਕਿੱਲਾਂ ਜਿਹੜੀਆਂ ਹਰਿਆਣੇ ਬੈਰੀਕੇਡ ਤੇ ਲੱਗੀਆਂ ਸੀ, ਪੱਟ ਕੇ ਲੈ ਕੇ ਆਏ ਨੇ, ਤਾਂ ਕੀ ਕਹਿਣਾ ਚਾਹੁੰਦੇ ਬਾਈ ਜੀ ਤੁਸੀਂ?
ਬਹੁਤ ਸਵਾਦ ਆਇਆ ਪੱਟਣ ਨੂੰ, ਜਿੱਤ ਕੇ ਜਾਵਾਂਗੇ, ਦਿੱਲੀ ਜਾਣਾ ਹੀ ਜਾਣਾ ਆ।
ਜਾਣਾ ਹੀ ਜਾਣਾ, ਚਾਹੇ ਜੋ ਮਰਜ਼ੀ ਹੋ ਜਾਵੇ ਬਾਈ। ਲੋਹੇ ਦੇ ਕਿੱਲਾਂ ਜਿਹੜੀਆਂ ਹਰਿਆਣੇ ਬੈਰੀਕੇਡ ਤੇ ਲੱਗੀਆਂ ਸੀ, ਪੱਟ ਕੇ ਲੈ ਕੇ ਆਏ ਨੇ, ਤਾਂ ਕੀ ਕਹਿਣਾ ਚਾਹੁੰਦੇ ਬਾਈ ਜੀ ਤੁਸੀਂ?
ਬਹੁਤ ਸਵਾਦ ਆਇਆ ਪੱਟਣ ਨੂੰ, ਜਿੱਤ ਕੇ ਜਾਵਾਂਗੇ, ਦਿੱਲੀ ਜਾਣਾ ਹੀ ਜਾਣਾ ਆ।
ਜਾਣਾ ਹੀ ਜਾਣਾ, ਚਾਹੇ ਜੋ ਮਰਜ਼ੀ ਹੋ ਜਾਵੇ ਬਾਈ। ਲੋਹੇ ਦੇ ਕਿੱਲਾਂ ਜਿਹੜੀਆਂ ਹਰਿਆਣੇ ਬੈਰੀਕੇਡ ਤੇ ਲੱਗੀਆਂ ਸੀ, ਪੱਟ ਕੇ ਲੈ ਕੇ ਆਏ ਨੇ, ਤਾਂ ਕੀ ਕਹਿਣਾ ਚਾਹੁੰਦੇ ਬਾਈ ਜੀ ਤੁਸੀਂ?
ਬਹੁਤ ਸਵਾਦ ਆਇਆ ਪੱਟਣ ਨੂੰ, ਜਿੱਤ ਕੇ ਜਾਵਾਂਗੇ, ਦਿੱਲੀ ਜਾਣਾ ਹੀ ਜਾਣਾ ਆ।
ਜਾਣਾ ਹੀ ਜਾਣਾ, ਚਾਹੇ ਜੋ ਮਰਜ਼ੀ ਹੋ ਜਾਵੇ ਬਾਈ। ਲੋਹੇ ਦੇ ਕਿੱਲਾਂ ਜਿਹੜੀਆਂ ਹਰਿਆਣੇ ਬੈਰੀਕੇਡ ਤੇ ਲੱਗੀਆਂ ਸੀ, ਪੱਟ ਕੇ ਲੈ ਕੇ ਆਏ ਨੇ, ਤਾਂ ਕੀ ਕਹਿਣਾ ਚਾਹੁੰਦੇ ਬਾਈ ਜੀ ਤੁਸੀਂ?
ਬਹੁਤ ਸਵਾਦ ਆਇਆ ਪੱਟਣ ਨੂੰ, ਜਿੱਤ ਕੇ ਜਾਵਾਂਗੇ, ਦਿੱਲੀ ਜਾਣਾ ਹੀ ਜਾਣਾ ਆ।
ਜਾਣਾ ਹੀ ਜਾਣਾ, ਚਾਹੇ ਜੋ ਮਰਜ਼ੀ ਹੋ ਜਾਵੇ ਬਾਈ। ਲੋਹੇ ਦੇ ਕਿੱਲਾਂ ਜਿਹੜੀਆਂ ਹਰਿਆਣੇ ਬੈਰੀਕੇਡ ਤੇ ਲੱਗੀਆਂ ਸੀ, ਪੱਟ ਕੇ ਲੈ ਕੇ ਆਏ ਨੇ, ਤਾਂ ਕੀ ਕਹਿਣਾ ਚਾਹੁੰਦੇ ਬਾਈ ਜੀ ਤੁਸੀਂ?
ਬਹੁਤ ਸਵਾਦ ਆਇਆ ਪੱਟਣ ਨੂੰ, ਜਿੱਤ ਕੇ ਜਾਵਾਂਗੇ, ਦਿੱਲੀ ਜਾਣਾ ਹੀ ਜਾਣਾ ਆ।
ਜਾਣਾ ਹੀ ਜਾਣਾ, ਚਾਹੇ ਜੋ ਮਰਜ਼ੀ ਹੋ ਜਾਵੇ ਬਾਈ। ਲੋਹੇ ਦੇ ਕਿੱਲਾਂ ਜਿਹੜੀਆਂ ਹਰਿਆਣੇ ਬੈਰੀਕੇਡ ਤੇ ਲੱਗੀਆਂ ਸੀ, ਪੱਟ ਕੇ ਲੈ ਕੇ ਆਏ ਨੇ, ਤਾਂ ਕੀ ਕਹਿਣਾ ਚਾਹੁੰਦੇ ਬਾਈ ਜੀ ਤੁਸੀਂ?
ਬਹੁਤ ਸਵਾਦ ਆਇਆ ਪੱਟਣ ਨੂੰ, ਜਿੱਤ ਕੇ ਜਾਵਾਂਗੇ, ਦਿੱਲੀ ਜਾਣਾ ਹੀ ਜਾਣਾ ਆ।
ਜਾਣਾ ਹੀ ਜਾਣਾ, ਚਾਹੇ ਜੋ ਮਰਜ਼ੀ ਹੋ ਜਾਵੇ ਬਾਈ। ਲੋਹੇ ਦੇ ਕਿੱਲਾਂ ਜਿਹੜੀਆਂ ਹਰਿਆਣੇ ਬੈਰੀਕੇਡ ਤੇ ਲੱਗੀਆਂ ਸੀ, ਪੱਟ ਕੇ ਲੈ ਕੇ ਆਏ ਨੇ, ਤਾਂ ਕੀ ਕਹਿਣਾ ਚਾਹੁੰਦੇ ਬਾਈ ਜੀ ਤੁਸੀਂ?
ਬਹੁਤ ਸਵਾਦ ਆਇਆ ਪੱਟਣ ਨੂੰ, ਜਿੱਤ ਕੇ ਜਾਵਾਂਗੇ, ਦਿੱਲੀ ਜਾਣਾ ਹੀ ਜਾਣਾ ਆ।
ਜਾਣਾ ਹੀ ਜਾਣਾ, ਚਾਹੇ ਜੋ ਮਰਜ਼ੀ ਹੋ ਜਾਵੇ ਬਾਈ। ਲੋਹੇ ਦੇ ਕਿੱਲਾਂ ਜਿਹੜੀਆਂ ਹਰਿਆਣੇ ਬੈਰੀਕੇਡ ਤੇ ਲੱਗੀਆਂ ਸੀ, ਪੱਟ ਕੇ ਲੈ ਕੇ ਆਏ ਨੇ, ਤਾਂ ਕੀ ਕਹਿਣਾ ਚਾਹੁੰਦੇ ਬਾਈ ਜੀ ਤੁਸੀਂ?
ਬਹੁਤ ਸਵਾਦ ਆਇਆ ਪੱਟਣ ਨੂੰ, ਜਿੱਤ ਕੇ ਜਾਵਾਂਗੇ, ਦਿੱਲੀ ਜਾਣਾ ਹੀ ਜਾਣਾ ਆ।
ਜਾਣਾ ਹੀ ਜਾਣਾ, ਚਾਹੇ ਜੋ ਮਰਜ਼ੀ ਹੋ ਜਾਵੇ ਬਾਈ। ਲੋਹੇ ਦੇ ਕਿੱਲਾਂ ਜਿਹੜੀਆਂ ਹਰਿਆਣੇ ਬੈਰੀਕੇਡ ਤੇ ਲੱਗੀਆਂ ਸੀ, ਪੱਟ ਕੇ ਲੈ ਕੇ ਆਏ ਨੇ, ਤਾਂ ਕੀ ਕਹਿਣਾ ਚਾਹੁੰਦੇ ਬਾਈ ਜੀ ਤੁਸੀਂ?
ਬਹੁਤ ਸਵਾਦ ਆਇਆ ਪੱਟਣ ਨੂੰ, ਜਿੱਤ ਕੇ ਜਾਵਾਂਗੇ, ਦਿੱਲੀ ਜਾਣਾ ਹੀ ਜਾਣਾ ਆ।
ਜਾਣਾ ਹੀ ਜਾਣਾ, ਚਾਹੇ ਜੋ ਮਰਜ਼ੀ ਹੋ ਜਾਵੇ ਬਾਈ। ਲੋਹੇ ਦੇ ਕਿੱਲਾਂ ਜਿਹੜੀਆਂ ਹਰਿਆਣੇ ਬੈਰੀਕੇਡ ਤੇ ਲੱਗੀਆਂ ਸੀ, ਪੱਟ ਕੇ ਲੈ ਕੇ ਆਏ ਨੇ, ਤਾਂ ਕੀ ਕਹਿਣਾ ਚਾਹੁੰਦੇ ਬਾਈ ਜੀ ਤੁਸੀਂ?
ਬਹੁਤ ਸਵਾਦ ਆਇਆ ਪੱਟਣ ਨੂੰ, ਜਿੱਤ ਕੇ ਜਾਵਾਂਗੇ, ਦਿੱਲੀ ਜਾਣਾ ਹੀ ਜਾਣਾ ਆ।
ਜਾਣਾ ਹੀ ਜਾਣਾ, ਚਾਹੇ ਜੋ ਮਰਜ਼ੀ ਹੋ ਜਾਵੇ ਬਾਈ। ਲੋਹੇ ਦੇ ਕਿੱਲਾਂ ਜਿਹੜੀਆਂ ਹਰਿਆਣੇ ਬੈਰੀਕੇਡ ਤੇ ਲੱਗੀਆਂ ਸੀ, ਪੱਟ ਕੇ ਲੈ ਕੇ ਆਏ ਨੇ, ਤਾਂ ਕੀ ਕਹਿਣਾ ਚਾਹੁੰਦੇ ਬਾਈ ਜੀ ਤੁਸੀਂ?
ਬਹੁਤ ਸਵਾਦ ਆਇਆ ਪੱਟਣ ਨੂੰ, ਜਿੱਤ ਕੇ ਜਾਵਾਂਗੇ, ਦਿੱਲੀ ਜਾਣਾ ਹੀ ਜਾਣਾ ਆ।
ਜਾਣਾ ਹੀ ਜਾਣਾ, ਚਾਹੇ ਜੋ ਮਰਜ਼ੀ ਹੋ ਜਾਵੇ ਬਾਈ। ਲੋਹੇ ਦੇ ਕਿੱਲਾਂ ਜਿਹੜੀਆਂ ਹਰਿਆਣੇ ਬੈਰੀਕੇਡ ਤੇ ਲੱਗੀਆਂ ਸੀ, ਪੱਟ ਕੇ ਲੈ ਕੇ ਆਏ ਨੇ, ਤਾਂ ਕੀ ਕਹਿਣਾ ਚਾਹੁੰਦੇ ਬਾਈ ਜੀ ਤੁਸੀਂ?
ਬਹੁਤ ਸਵਾਦ ਆਇਆ ਪੱਟਣ ਨੂੰ, ਜਿੱਤ ਕੇ ਜਾਵਾਂਗੇ, ਦਿੱਲੀ ਜਾਣਾ ਹੀ ਜਾਣਾ ਆ।
ਜਾਣਾ ਹੀ ਜਾਣਾ, ਚਾਹੇ ਜੋ ਮਰਜ਼ੀ ਹੋ ਜਾਵੇ ਬਾਈ। ਲੋਹੇ ਦੇ ਕਿੱਲਾਂ ਜਿਹੜੀਆਂ ਹਰਿਆਣੇ ਬੈਰੀਕੇਡ ਤੇ ਲੱਗੀਆਂ ਸੀ, ਪੱਟ ਕੇ ਲੈ ਕੇ ਆਏ ਨੇ, ਤਾਂ ਕੀ ਕਹਿਣਾ ਚਾਹੁੰਦੇ ਬਾਈ ਜੀ ਤੁਸੀਂ?
ਬਹੁਤ ਸਵਾਦ ਆਇਆ ਪੱਟਣ ਨੂੰ, ਜਿੱਤ ਕੇ ਜਾਵਾਂਗੇ, ਦਿੱਲੀ ਜਾਣਾ ਹੀ ਜਾਣਾ ਆ।
ਜਾਣਾ ਹੀ ਜਾਣਾ, ਚਾਹੇ ਜੋ ਮਰਜ਼ੀ ਹੋ ਜਾਵੇ ਬਾਈ। ਲੋਹੇ ਦੇ ਕਿੱਲਾਂ ਜਿਹੜੀਆਂ ਹਰਿਆਣੇ ਬੈਰੀਕੇਡ ਤੇ ਲੱਗੀਆਂ ਸੀ, ਪੱਟ ਕੇ ਲੈ ਕੇ ਆਏ ਨੇ, ਤਾਂ ਕੀ ਕਹਿਣਾ ਚਾਹੁੰਦੇ ਬਾਈ ਜੀ ਤੁਸੀਂ?
ਬਹੁਤ ਸਵਾਦ ਆਇਆ ਪੱਟਣ ਨੂੰ, ਜਿੱਤ ਕੇ ਜਾਵਾਂਗੇ, ਦਿੱਲੀ ਜਾਣਾ ਹੀ ਜਾਣਾ ਆ।
ਜਾਣਾ ਹੀ ਜਾਣਾ, ਚਾਹੇ ਜੋ ਮਰਜ਼ੀ ਹੋ ਜਾਵੇ ਬਾਈ। ਲੋਹੇ ਦੇ ਕਿੱਲਾਂ ਜਿਹੜੀਆਂ ਹਰਿਆਣੇ ਬੈਰੀਕੇਡ ਤੇ ਲੱਗੀਆਂ ਸੀ, ਪੱਟ ਕੇ ਲੈ ਕੇ ਆਏ ਨੇ, ਤਾਂ ਕੀ ਕਹਿਣਾ ਚਾਹੁੰਦੇ ਬਾਈ ਜੀ ਤੁਸੀਂ?
ਬਹੁਤ ਸਵਾਦ ਆਇਆ ਪੱਟਣ ਨੂੰ, ਜਿੱਤ ਕੇ ਜਾਵਾਂਗੇ, ਦਿੱਲੀ ਜਾਣਾ ਹੀ ਜਾਣਾ ਆ।
ਜਾਣਾ ਹੀ ਜਾਣਾ, ਚਾਹੇ ਜੋ ਮਰਜ਼ੀ ਹੋ ਜਾਵੇ ਬਾਈ।